ਮਹਾਰਾਜ ਜੀ ਸਿਰਫ ਆਪਾਂ ਬਾਣੀ ਪੜ੍ਹਦੇ ਆ ਨਾ, ਤੇ ਜਿੱਥੇ ਬਾਕੀ ਛੰਦਾਂ ਦਾ ਜ਼ਿਕਰ ਕੀਤਾ ਕਲਗੀਧਰ ਮਹਾਰਾਜ ਜੀ ਨੇ, ਜਾਪ ਸਾਹਿਬ ਦੀ ਬਾਣੀ ਵਿੱਚ ਇੱਕੀ ਛੰਦਾਂ ਦਾ ਜ਼ਿਕਰ ਹੁੰਦਾ, ਪਰ ਉਹਨਾਂ ਬਾਕੀ ਛੰਦਾਂ ਵਿੱਚ ਇੱਕ ਛੰਦ ਵੀ ਵਰਤ ਦਿੱਤਾ, ਭੁਜੰਗ ਪ੍ਰਿਆਤ ਛੰਦ, ਕਿ ਸੱਪ ਦੀ ਚਾਲ ਦਾ ਛੰਦ। ਭਾਵ ਕਿ ਨਿੱਕੀ ਨਿੱਕੀ ਚੀਜ਼ ਨੂੰ ਮਹਾਰਾਜ ਜੀ ਨੇ ਸਾਂਭ ਕੇ ਰੱਖਿਆ। ਹੁਣ ਸਾਹਿਬ ਕਹਿੰਦੇ ਕਿਸੇ ਚੀਜ਼ ਨੂੰ ਗੁਲਾਮ ਕਰ ਲੈਣਾ ਤੇ ਗੁਲਾਮ ਕਰਕੇ ਕੋਈ ਮਨ ਵਿੱਚ ਭਰਮ ਪਾ ਕੇ ਬਹਿ ਜੇ ਕਿ ਅੱਜ ਸਰੀਰ ਗੁਲਾਮ ਹੋ ਗਿਆ, ਇਹਦੇ ਵਿੱਚੋਂ ਕੁਝ ਚੀਜ਼ਾਂ ਖਤਮ ਹੋ ਜਾਣਗੀਆਂ, ਮਹਾਰਾਜ ਕਹਿੰਦੇ ਨਹੀਂ ਹੁੰਦੀਆਂ। ਸਾਹਿਬਜ਼ਾਦਿਆਂ ਨੂੰ ਗੁਲਾਮ ਕੀਤਾ ਗਿਆ, ਤਸੀਹੇ ਦਿੱਤੇ ਗਏ। ਵੈਸੇ ਤਸੀਹੇ ਤਾਂ ਗੰਗੂ ਦੇ ਘਰ ਤੋਂ ਸ਼ੁਰੂ ਹੋ ਗਏ ਸੀ, ਸੇੜੀ ਤੋਂ। ਇੱਥੇ ਉਹਨਾਂ ਨੂੰ ਜਿਹੜਾ ਭੋਜਨ ਦਿੱਤਾ ਗਿਆ ਨਾ, ਉਹ ਭੋਜਨ ਇਦਾਂ ਦਾ ਸੀ ਜਿਹਨੂੰ ਕੁੱਤੇ ਵੀ ਨਹੀਂ ਖਾਂਦੇ ਸੀ। ਇੱਥੋਂ ਫਿਰ ਦੂਜਾ ਤਸੀਹਾ ਸ਼ੁਰੂ ਹੁੰਦਾ ਮੋਰਿੰਡੇ ਦਾ, ਜਾਨੀ ਖਾਂ ਤੇ ਮਾਨੀ ਖਾਂ ਸਾਰੀ ਰਾਤ ਬੱਚਿਆਂ ਨੂੰ ਟੌਰਚਰ ਕਰੀ ਜਾਂਦੇ ਆ। ਇੱਥੋਂ ਫਿਰ ਹੱਥ ਕੜੀਆਂ ਲਾ ਕੇ ਲੈ ਕੇ ਜਾਂਦੇ ਆ, ਸਾਹਿਬਜ਼ਾਦਿਆਂ ਨੂੰ ਬੋਰੀਆਂ ਵਿੱਚ ਬੰਨ੍ਹ ਕੇ ਖੋਤੀਆਂ ਤੇ ਲਟਕਾ ਕੇ ਲੈ ਕੇ ਜਾਂਦੇ ਆ। ਅੱਗੇ ਫਿਰ ਰਸਤੇ ਵਿੱਚ ਫਿਰ ਰੋਕਿਆ ਜਾਂਦਾ, ਫਿਰ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ। ਭਾਵ ਕਿ ਇੰਨਾ ਮਾਨਸਿਕ ਤੌਰ ਤੇ ਪਰੇਸ਼ਾਨ ਕਰਨਾ ਚਾਹੁੰਦੇ ਨੇ ਕਿ ਜਦੋਂ ਉਹ ਵਜ਼ੀਰ ਖਾਂ ਦੇ ਅੱਗੇ ਜਾਣ ਕਿ ਖੁਦ ਹੀ ਜਾ ਕੇ ਝੁਕ ਜਾਣ ਕਿ ਕਹਿਣ ਅਸੀਂ ਤੁਹਾਡਾ ਦੀਨ ਇਸਲਾਮ ਕਬੂਲ ਕਰਦੇ ਹਾਂ। ਪਰ ਹੁਣ ਇੰਨਾ ਸਮਾਂ ਪਾਉਣ ਦੇ ਨਾਲ ਵੀ, ਗੁਲਾਮੀ ਗੁਲਾਮ ਰੱਖਣ ਦੇ ਨਾਲ ਵੀ ਉਹਨਾਂ ਦੀ ਦ੍ਰਿੜਤਾ ਤੇ ਚੜ੍ਹਦੀ ਕਲਾ ਨੂੰ ਮਿਟਾ ਨਹੀਂ ਸਕੇ। ਫਿਰ ਨਵਾਂ ਤਸੀਹਾ ਕੀਤਾ, ਅੱਤ ਸਰਦੀ ਦੇ ਦਿਨ ਹੈ, ਠੰਡੇ ਬੁਰਜ ਵਿੱਚ ਕੈਦ ਕਰ ਦੋ, ਕਿਹਦੀ ਨਾ ਕੋਈ ਬੂਹਾ ਨਾ ਕੋਈ ਬਾਰੀ। ਪੂਰਬ ਵੱਲੋਂ ਹਵਾ ਆਵੇਗੀ ਤਾਂ ਵੀ ਬੁਰਜ ਦੇ ਵਿੱਚ ਦੀ ਲੰਘੇਗੀ, ਪੱਛਮ ਵੱਲੋਂ ਆਵੇਗੀ ਤਦ ਵੀ ਲੰਘੇਗੀ। ਕੋਈ ਵੀ ਦਿਸ਼ਾ ਅਜਿਹੀ ਨਹੀਂ ਹੈ ਜਿਹਦੇ ਵਿੱਚੋਂ ਹਵਾ ਦਾ ਵੇਗ ਵਗੇ ਤੇ ਬੁਰਜ ਦੇ ਵਿੱਚ ਦੀ ਨਾ ਲੰਘੇ। ਭਾਵ ਕਿ ਅੱਤ ਸਰਦੀ ਕੜਾਕੇ ਦੇ ਦਿਨਾਂ ਵਿੱਚ ਠੰਡੀਆਂ ਰਾਤਾਂ ਵਿੱਚ ਰੱਖੋ, ਹੋ ਸਕਦਾ ਇਹਨਾਂ ਦੇ ਅੰਦਰ ਦੀ ਅਣਖ ਮਰ ਜਾਵੇ। ਪਰ ਅਣਖ ਫਿਰ ਵੀ ਵਜ਼ੀਰ ਖਾਂ ਦੀ ਕਚਹਿਰੀ ਵਿੱਚ ਜਾ ਕੇ ਗੱਜ ਵੱਜ ਕੇ ਬੋਲਦੀ ਹੈ। ਸਤਿਗੁਰੂ ਕਹਿੰਦੇ ਸੱਪ ਹੁੰਦਾ ਨਾ, ਉਹਨੂੰ ਤੁਸੀਂ ਪਟਾਰੀ ਵਿੱਚ ਪਾ ਲਓ, ਪਰ ਉਹਦੇ ਅੰਦਰ ਦਾ ਜ਼ਹਿਰ ਤੇ ਉਹਦੇ ਅੰਦਰ ਦਾ ਗੁੱਸਾ ਕਦੀ ਖਤਮ ਨਹੀਂ ਹੁੰਦਾ। ਸੱਪ ਪੜਾਈ ਪਾਈਐ ਬਿਖ ਅੰਤਰ ਮਨ ਰੋਸ, ਨਾ ਉਹ ਜ਼ਹਿਰ ਛੱਡਦਾ ਤੇ ਨਾ ਉਹ ਗੁੱਸਾ ਛੱਡਦਾ। ਅੱਗੇ ਕਹਿੰਦੇ ਪੂਰਬ ਲਿਖਿਆ ਪਾਈਐ ਕਿਸ ਨੂੰ ਦੀਜੈ ਦੋਸ਼। ਤੇ ਮੇਰੇ ਮਨਾ ਯਾਦ ਰੱਖੀ, ਆ ਜਿਹੜਾ ਤੈਨੂੰ ਤੇਰੀ ਪ੍ਰਾਲਬਧ ਵਿੱਚ ਮਿਲ ਰਿਹਾ ਹੈ ਨਾ, ਇਹ ਤੇਰੇ ਕਰਮਾਂ ਕਰਕੇ ਮਿਲਦਾ। ਇਹ ਗੱਲ ਵੱਖਰੀ ਹੈ ਕਿ ਸਾਡੀ ਜਿਹੜੀ ਸੁਰਤ ਹੈ ਨਾ, ਬਹੁਤ ਨੇੜ ਤੱਕ ਦੇਖਦੀ ਹੈ। ਹਾਲਾਂਕਿ ਹੈ ਅਸੀਂ ਸਾਰੇ ਕਰਮਾਂ ਦੇ ਬੱਧੇ, ਕਰਮਾਂ ਦੀ ਪ੍ਰਾਲਬਧ ਦੇ ਮੁਤਾਬਕ ਸਾਡੇ ਰਿਸ਼ਤੇ ਬਣਦੇ ਆ ਤੇ ਰਿਸ਼ਤੇ ਟੁੱਟਦੇ ਆ। ਵੇਖੋ ਹਜ਼ਾਰਾਂ ਅਰਬਾਂ ਦੀ ਦੁਨੀਆ, ਤੇ ਸਾਨੂੰ ਕੀ ਪਤਾ ਕੱਲ ਨੂੰ ਸਾਡੇ ਬੱਚੇ ਦਾ ਰਿਸ਼ਤਾ ਕਿਹੜੇ ਨਗਰ, ਕਿਹੜੇ ਸ਼ਹਿਰ, ਕਿਹੜੀ ਜਾਤ, ਕਿਹੜੇ ਧਰਮ ਦੇ ਨਾਲ ਤੈਅ ਹੋਣਾ, ਕੋਈ ਨਹੀਂ ਕਹਿ ਸਕਦਾ।
ਜਿੱਥੇ ਪ੍ਰਲਬਧ ਬਣ ਜਾਂਦੀ ਹੈ ਉੱਥੇ ਰਿਸ਼ਤੇ ਬਣ ਜਾਂਦੇ ਨੇ। ਹੋ ਸਕਦਾ ਗੁਆਂਢ ਪਿੰਡ ਹੋਵੇ ਤੇ ਹੋ ਸਕਦਾ ਸੱਤ ਸਮੁੰਦਰੋਂ ਪਾਰ ਹੋਵੇ। ਪ੍ਰਲਬਧ ਦੇ ਮੁਤਾਬਕ ਰਿਸ਼ਤੇ ਬਣਦੇ ਨੇ, ਪ੍ਰਲਬਧ ਦੇ ਮੁਤਾਬਕ ਰਿਸ਼ਤੇ ਨਿਭਦੇ ਨੇ ਤੇ ਪ੍ਰਲਬਧ ਦੇ ਮੁਤਾਬਕ ਰਿਸ਼ਤੇ ਟੁੱਟ ਵੀ ਜਾਂਦੇ ਨੇ। ਜਿਹਦੇ ਬਾਰੇ ਪਿਤਾ ਜੀ ਕਹਿੰਦੇ ਪੁਰਬ ਲਿਖੇ ਕਾ ਲਿਖਿਆ ਪਾਈਐ। ਰੱਬ ਕਦੀ ਕਿਸੇ ਦਾ ਵੈਰੀ ਨਹੀਂ ਹੈ, ਨਾ ਰੱਬ ਵੈਰੀ ਹੈ ਤੇ ਨਾ ਅਕਾ ਰੱਬ ਸਰੂਪ ਗੁਰੂ ਵੈਰੀ ਹੈ। ਮੈਂ ਥੋੜਾ ਜਿਹਾ ਫਿਰ ਬਾਹਰ ਜਾ ਰਿਹਾ। ਅੱਜ ਨਾ ਸਾਡੀਆਂ ਸੁਰਤਾਂ ਵਿੱਚੋਂ ਬੜੀਆਂ ਚੀਜ਼ਾਂ ਲੋਪ ਹੋ ਗਈਆਂ। ਸਾਰੇ ਤੁਸੀਂ ਕਿਸਾਨੀ ਕਿੱਤੇ ਨਾਲ ਬੈਠੇ ਹੋ। ਅੱਗੇ ਨਾ ਕੁਝ ਸਾਡੇ ਟਰੈਕਟਰ ਟਰਾਲੀਆਂ ਤੇ ਸ਼ਬਦ ਲਿਖੇ ਹੁੰਦੇ ਸੀ, ਜਿਹੜੇ ਸ਼ਬਦ ਵੀ ਸਾਨੂੰ ਪ੍ਰੇਰਨਾ ਦਿੰਦੇ ਸੀ, ਕਿਉਂਕਿ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਅਸੀਂ ਮੂਰਤਾਂ ਦੇ ਪੁਜਾਰੀ ਨਹੀਂ ਸਾਂ ਇੰਨੇ ਜਿੰਨਾ ਅੱਜ ਬਣ ਗਏ। ਜਿਵੇਂ ਜਿਵੇਂ ਸਾਡੇ ਕੋਲੇ ਪੈਸਾ ਆਇਆ ਨਾ, ਉਦਾਂ ਅਸੀਂ ਧਰਮ ਨੂੰ ਵੀ ਮਾਡਰਨ ਬਣਾ ਦਿੱਤਾ। ਇਹਨੂੰ ਏਸੀ ਲਾ ਦਈਏ ਜੀ, ਕੰਬਲ ਦੇ ਦਈਏ ਜੀ, ਇਹਦੇ ਲਈ ਵੱਡੀਆਂ ਵੱਡੇ ਅਡੰਬਰ ਰਚ ਲਈਏ ਜੀ। ਪਰ ਅੱਜ ਤੋਂ ਸੱਤਰ ਸਾਲ ਪਿੱਛੇ ਜਾਓ, ਜਦੋਂ ਲਾਈਟ ਹੀ ਨਹੀਂ ਸੀ ਉਦੋਂ ਕਿਹੜੇ ਏਸੀ ਲੱਗਦੇ ਸੀ, ਉਦੋਂ ਕਿਹੜੇ ਝੂਲੇ ਝੂਲਦੇ ਸੀ? ਗੁਰਦੁਆਰੇ ਵੀ ਕੱਚੇ ਹੁੰਦੇ ਸਨ, ਪਰ ਸਿੱਖ ਸੁਰਤ ਕਰਕੇ ਪੱਕੇ ਹੁੰਦੇ ਸਨ। ਜਦੋਂ ਵੀ ਕੋਈ ਹਾੜੀ ਸੋਣੀ ਆਉਣੀ, ਪਹਿਲਾਂ ਗੁਰੂ ਕੇ ਸਿੱਖਾਂ ਨੇ ਗੁਰਦੁਆਰੇ ਜਾ ਕੇ ਦਸਵੰਧ ਕੱਢ ਕੇ ਆਉਣਾ। ਕਿਸੇ ਨੇ ਕਣਕ ਦੇ ਕੇ ਆਉਣੀ, ਕਿਸੇ ਨੇ ਬਾਜਰਾ ਦੇ ਕੇ ਆਉਣਾ, ਉੱਥੋਂ ਲੋੜਵੰਦ ਨੇ ਲੈ ਕੇ ਚਲੇ ਜਾਣਾ। ਤੇ ਸਾਨੂੰ ਕੁਝ ਸ਼ਬਦ ਬੜੀ ਪ੍ਰੇਰਨਾ ਦਿਆ ਕਰਦੇ ਸੀ। ਸਾਡੇ ਟਰੈਕਟਰਾਂ, ਟਰਾਲੀਆਂ, ਟਰੱਕਾਂ ਦੇ ਅੱਗੇ ਇਹ ਚੀਜ਼ਾਂ ਲਿਖੀਆਂ ਹੁੰਦੀਆਂ ਸੀ। ਉਹਨਾਂ ਵਿੱਚੋਂ ਇੱਕ ਬੋਲਾ ਬੜਾ ਪ੍ਰਸਿੱਧ ਸੀ, ਰੱਬ ਨਾ ਕਿਸੇ ਦਾ ਵੈਰੀ, ਵੈਰੀ ਤੇਰੇ ਐਬ ਬੰਦਿਆ। ਹੁਣ ਚੀਜ਼ ਬੜੀ ਡੂੰਘੀ ਹੈ ਜਿਹਨੇ ਲਿਖੀ ਹੈ ਕਿ ਰੱਬ ਕਦੀ ਕਿਸੇ ਦਾ ਵੈਰੀ ਨਹੀਂ ਹੈ। ਕਿਉਂ? ਕਿਉਂ ਨਹੀਂ ਵੈਰੀ? ਸਾਨੂੰ ਕਿੱਦਾਂ ਪਤਾ? ਗੁਰੂ ਨਾਨਕ ਮਹਾਰਾਜ ਜੀ ਨੇ ਮੂਲ ਮੰਤਰ ਵਿੱਚ ਹੀ ਕਹਿ ਦਿੱਤਾ ਨਿਰ ਵੈਰ। ਉਹਦਾ ਕਿਸੇ ਨਾਲ ਵੈਰ ਹੀ ਨਹੀਂ ਹੈ, ਕਿਉਂਕਿ ਰੱਬ ਕਿਹੜਾ ਕੋਈ ਪਾਰਟੀ ਦਾ ਬੰਦਾ ਕਿ ਇਹਨੇ ਮੇਰਾ ਝੰਡਾ ਚੁੱਕਿਆ ਤੇ ਮੈਂ ਇਹਦੇ ਕੰਮ ਕਰਾਂ, ਇਹਨੇ ਮੇਰਾ ਝੰਡਾ ਛੱਡ ਦਿੱਤਾ ਇਹਨੂੰ ਮੈਂ ਝੂਠੇ ਪਰਚੇ ਪਾ ਦੇਵਾਂ। ਰੱਬ ਇਦਾਂ ਦਾ ਥੋੜੀ ਹੈ। ਅੱਜ ਮੇਰੀ ਫਿਤਰਤ ਹੈ, ਜਿਹੜਾ ਮੇਰੀ ਪਾਰਟੀ ਵਿੱਚ ਆ ਮੇਰਾ, ਉਹਦੀਆਂ ਮੈਂ ਲੱਖਾਂ ਗਲਤੀਆਂ ਵੀ ਇਗਨੋਰ ਕਰ ਦਿੰਦਾ ਵਾਂ, ਦੁੱਧ ਧੋਤਾ ਹੋ ਜਾਂਦਾ ਬੰਦਾ ਜਦੋਂ ਬਾਕੀ ਪਾਰਟੀ ਛੱਡ ਕੇ ਦੂਜੀ ਵਿੱਚ ਆ ਜਾਂਦਾ। ਪਰ ਰੱਬ ਇਦਾਂ ਦਾ ਨਹੀਂ ਆ। ਉਹ ਸਾਡੀ ਪਰਲੱਭ ਦੇ ਵਿੱਚ ਜੋ ਕੁਝ ਵੀ ਚੱਲਦਾ ਉਹਦੇ ਮੁਤਾਬਕ ਸਾਡਾ ਵਸੇਬਾ ਹੁੰਦਾ। ਦੱਦੈ ਦੋਸ਼ ਨਾ ਦੇਊ ਕਿਸੇ। ਗੁਰਬਾਣੀ ਬੜੀਆਂ ਪ੍ਰੇਰਨਾ ਦਿੰਦੀ ਹੈ। ਦੋਸ਼ ਕਰਮਾ ਆਪਣੇ ਆ, ਮੇਰੇ ਕਰਮ ਹੈ। ਹੁਣ ਟੀਚਰ ਦੇ ਨਾਲ ਬੱਚਾ ਵਿਤਕਰਾ ਕਰੇ ਕਿ ਮਹਾਰਾਜ ਜੀ ਟੀਚਰ ਸਾਹਿਬਾਨ, ਅਸੀਂ ਇਕੱਠੇ ਟੇਬਲ ਤੇ ਬਹਿੰਦੇ ਸਾਂ, ਇਕੱਠੇ ਸਕੂਲੋਂ ਆਉਂਦੇ, ਘਰ ਘਰੋਂ ਆਉਂਦੇ ਸਾਂ, ਇਕੱਠੀ ਸਾਡੇ ਵਰਦੀ ਪਾਈ ਹੁੰਦੀ ਸੀ, ਇੱਕ ਨੂੰ ਤੁਸੀਂ ਫਸਟ ਕਹਿ ਦਿੱਤਾ, ਇੱਕ ਨੂੰ ਫੇਲ ਕਹਿ ਦਿੱਤਾ।
ਫਿਰ ਉੱਥੇ ਅਧਿਆਪਕ ਕਹੇਗਾ, ਪੁੱਤਰਾ ਮੈਂ ਆਪਣੇ ਮੁਤਾਬਕ ਨਹੀਂ ਕਿਹਾ, ਮੈਂ ਤੁਹਾਨੂੰ ਇੱਕ ਪੇਪਰ ਦਿੱਤਾ ਸੀ, ਤੁਹਾਡੇ ਤੇ ਜਿੱਦਾਂ ਦੇ ਅੱਖਰ ਤੁਸੀਂ ਉਕਰੇ ਨੇ, ਉਹਨਾਂ ਉਕਰੇ ਹੋਏ ਅੱਖਰਾਂ ਨੂੰ ਦੇਖ ਕੇ ਮੈਂ ਫੈਸਲਾ ਸੁਣਾਇਆ। ਬਸ ਅੱਖਰ ਤੁਹਾਡੇ ਸੀ, ਪੇਪਰ ਭਾਵਾਂ ਕਿ ਮੈਂ ਦਿੱਤਾ ਤੁਹਾਨੂੰ, ਪੇਜ ਮੈਂ ਦਿੱਤਾ, ਪਰ ਉਹਦੇ ਤੇ ਅੱਖਰ ਤੁਸੀਂ ਉਕਰੇ ਨੇ, ਤੁਹਾਡੇ ਉਕਰੇ ਹੋਏ ਅੱਖਰਾਂ ਨੂੰ ਦੇਖ ਕੇ ਮੈਂ ਫੈਸਲਾ ਸੁਣਾਇਆ ਤੁਹਾਨੂੰ। ਜਿਹਨੇ ਅੱਖਰ ਸਹੀ ਲਿਖੇ ਨੇ ਉਹਨੂੰ ਮੈਂ ਫਸਟ ਕਹਿ ਦਿੱਤਾ, ਜਿਹਨੇ ਅੱਖਰ ਗਲਤ ਲਿਖੇ ਨੇ ਉਹਨੂੰ ਫੇਲ ਕਰ ਦਿੱਤਾ। ਕਸੂਰ ਮੇਰਾ ਨਹੀਂ ਆ, ਕਸੂਰ ਤੁਹਾਡੇ ਲਿਖੇ ਹੋਏ ਅੱਖਰਾਂ ਦਾ ਹੈ। ਉਸੇ ਤਰ੍ਹਾਂ ਜਿਹੜਾ ਸਾਨੂੰ ਆਹ ਸਰੀਰ ਰੂਪੀ ਪੇਪਰ ਮਿਲਿਆ ਨਾ, ਇਹ ਵੀ ਮਹਾਰਾਜ ਕਹਿੰਦੇ ਕਰਮੀ ਆਵੈ ਕੱਪੜਾ, ਇਹ ਵੀ ਸਾਡੇ ਕਰਮਾਂ ਕਰਕੇ ਹੈ, ਬਖਸ਼ਿਸ਼ ਕਰਕੇ ਹੈ। ਕਰਮ ਹੈ ਤੇ ਅਸੀਂ ਦਸ ਬਾਰਾਂ ਪੰਜਾਹ ਸਾਲ ਕੱਢ ਕੇ, ਜਿਹਦੇ ਕਰਮ ਘਟ ਜਾਂਦੇ ਆ ਦੋ ਚਾਰ ਸਾਲ ਦਾ ਚਲਾ ਜਾਂਦਾ। ਹੁਣ ਸਤਿਗੁਰੂ ਜੀ ਨੇ ਬੜੇ ਪਿਆਰੇ ਨਿਰਣੇ ਦਿੱਤੇ ਗੁਰਬਾਣੀ ਵਿੱਚ, ਕਹਿੰਦੇ ਮੇਰੇ ਮਨਾ ਕਦੀ ਰੱਬ ਤੇ ਉਲਾਂਭੇ ਨਾ ਕਰੀ ਕਿ ਰੱਬ ਤੇਰਾ ਵੈਰੀ ਬਣ ਗਿਆ। ਅਸੀਂ ਕਹਿ ਦਿੰਦੇ ਆ ਕਿ ਦੋ ਚਾਰ ਘਾਟੇ ਪੈ ਗਏ ਕਿ ਰੱਬ ਨੂੰ ਤਾਂ ਮੇਰਾ ਘਰ ਹੀ ਦਿਖਿਆ, ਰੱਬ ਤਾਂ ਮੈਨੂੰ ਹੀ ਨੁਕਸਾਨ ਦੇਈ ਜਾਂਦਾ, ਰੱਬ ਤਾਂ ਮੇਰਾ ਵੈਰੀ ਬਣ ਗਿਆ, ਰੱਬਾ ਇਹ ਗੱਲੋਂ ਕੀ ਖੜਾ ਸੀ। ਕਿਉਂ? ਮੇਰੀ ਫਿਤਰਤ ਹੈ, ਜੇ ਚੰਗਾ ਹੁੰਦਾ ਤੇ ਮੈਂ ਕਹਿੰਦਾ ਮੈਂ ਕਰਦਾ, ਜੇ ਮਾੜਾ ਹੁੰਦਾ ਤੇ ਮੈਂ ਕਹਿੰਦਾ ਰੱਬ ਕਰ ਦਿੰਦਾ। ਅਸੀਂ ਰੱਬ ਨੂੰ ਵੈਸੇ ਰੱਖਿਆ ਹੀ ਮਾੜੇ ਕੰਮਾਂ ਲਈ ਆ, ਕਿ ਕੋਈ ਨੁਕਸਾਨ ਹੋ ਗਿਆ ਰੱਬਾ ਵੈਰੀ ਬਣ ਗਿਆ, ਤੇ ਚੰਗਾ ਕੰਮ ਹੋ ਗਿਆ ਉੱਥੇ ਮੇਰੀ ਮਿਹਨਤ ਆ, ਮੈਂ ਰਾਤਾਂ ਜਾਗੀਆਂ ਨੇ, ਮੈਂ ਕੰਮ ਕੀਤੇ ਆ। ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਕਹਿੰਦੇ ਪੂਰਬ ਲਿਖਿਆ ਪਾਈਐ ਕਿਸਨੋ ਦੀਜੈ ਦੋਸ਼। ਜਿੱਦਾਂ ਦੇ ਤੇਰੇ ਕਰਮ ਨੇ ਨਾ, ਤੇਰੇ ਕਰਮਾਂ ਦੇ ਮੁਤਾਬਕ ਹੀ ਕਰਤੇ ਪੁਰਖ ਦੀ ਕਲਮ ਚੱਲੀ ਹੈ, ਤੇਰੇ ਕਰਮਾਂ ਦੇ ਮੁਤਾਬਕ। ਇਹ ਗੱਲ ਵੱਖਰੀ ਹੈ ਕਿ ਤੂੰ ਆਪਣੇ ਕਰਮਾਂ ਤੇ ਧਿਆਨ ਨਹੀਂ ਦਿੱਤਾ, ਤੂੰ ਮਨ ਦੇ ਵੇਗ ਵਿੱਚ ਵਹਿ ਕੇ ਕਰਮ ਕਰੀ ਗਿਆ, ਕਰਮ ਕਰੀ ਗਿਆ, ਉਹ ਲੇਖ ਲਿਖੀ ਗਏ, ਤੇਰੇ ਲੇਖਾਂ ਦੇ ਮੁਤਾਬਕ ਰੱਬ ਨੇ ਨਿਬੇੜਾ ਕਰ ਦਿੱਤਾ। ਪੂਰਬ ਲਿਖਿਆ ਪਾਈਐ ਕਿਸਨੋ ਦੀਜੈ ਦੋਸ਼, ਕਹਿੰਦੇ ਗੁਰਮੁਖ ਗਾਰੜ ਜੇ ਸੁਣੈ। ਹੁਣ ਇੱਥੇ ਪਹਿਲੀ ਪੰਕਤੀ ਆਪਾਂ ਪੜ੍ਹੀ ਸੀ, ਸੱਪ ਪੜਾਈ ਪਾਈਐ, ਕਿ ਸੱਪ ਨੂੰ ਪਟਾਰੀ ਵਿੱਚ ਪਾ ਲਿਆ ਤੇ ਉਹਦੀ ਜ਼ਹਿਰ ਨਹੀਂ ਖਤਮ ਕਰ ਸਕੇ ਤੇ ਉਹਦਾ ਗੁੱਸਾ ਨਹੀਂ ਖਤਮ ਕਰ ਸਕੇ। ਪਰ ਉੱਥੇ ਨਾ ਸਤਿਗੁਰੂ ਜੀ ਨੇ ਇੱਕ ਸ਼ਬਦ ਬੜਾ ਪਿਆਰਾ ਵਰਤਿਆ, ਗਾਰੜ। ਗਾਰੜ ਕਿਹਾ ਜਾਂਦਾ ਸੀ ਇੱਕ ਮੰਤਰ ਨੂੰ, ਜਿਹੜੇ ਸੱਪਾਂ ਦੇ ਨਾਲ ਸੰਬੰਧਿਤ ਨੇ ਨਾ, ਉਹ ਉਹ ਲੋਕ ਇਸ ਚੀਜ਼ ਨੂੰ ਪੜ੍ਹਦੇ ਨੇ। ਤੇ ਉੱਥੋਂ ਇਹ ਚੀਜ਼ ਪ੍ਰਚਲਿਤ ਹੋਈ ਸੀ ਕਿ ਕਿਸੇ ਦੇ ਸੱਪ ਲੜ ਜਾਣਾ, ਉਹਨੇ ਕਹਿਣਾ ਉਹ ਫਲਾਣੇ ਪਿੰਡ ਵਿੱਚ ਬੰਦਾ ਰਹਿੰਦਾ, ਤੁਸੀਂ ਉੱਥੇ ਲਿਜਾਓ, ਉੱਥੇ ਉਹ ਗਾਰੜ ਮੰਤਰ ਪੜ੍ਹੇਗਾ, ਸ਼ਬਦ ਪੜ੍ਹੇਗਾ, ਤੁਹਾਡੀ ਜਿਹੜੀ ਉਹ ਪੀੜ ਘਟ ਜਾਵੇਗੀ। ਹੁਣ ਇਹ ਉਦਾਹਰਨਾਂ ਵਰਤੀਆਂ ਮਹਾਰਾਜ ਜੀ ਨੇ। ਵੇਖੋ ਪਿਆਰ ਵਾਲੇ, ਉਦਾਹਰਨ ਦਾ ਪੱਖ ਇੱਕੋ ਹੀ ਹੁੰਦਾ, ਸਮਝਾਉਣਾ। ਉਦਾਹਰਨ ਦੀ ਕਦੀ ਖੱਲ ਨਹੀਂ ਲਾਹੀ ਜਾਂਦੀ। ਅਸੀਂ ਨਾ ਉਦਾਹਰਨ ਨੂੰ ਸੱਚ ਮੰਨ ਲੈਂਦੇ ਹਾਂ, ਉਦਾਹਰਨ ਕਦੀ ਸੱਚ ਨਹੀਂ ਹੁੰਦੀ। ਉਦਾਹਰਨ ਦਾ ਸਿਰਫ ਇੱਕ ਭਾਵ ਹੋਇਆ ਕਰਦਾ। ਜਿੱਦਾਂ ਤੁਹਾਡਾ ਬੱਚਾ ਮਾਨਸਿਕ ਤੌਰ ਤੇ ਕਮਜ਼ੋਰ ਹੈ ਤੇ ਤੁਸੀਂ ਬੱਚੇ ਨੂੰ ਕਹਿੰਦੇ ਪੁੱਤਰਾ ਸ਼ੇਰ ਬਣ, ਸ਼ੇਰ। ਹੁਣ ਸ਼ੇਰ ਤਾਂ ਪਸ਼ੂ ਆ, ਚਾਰ ਲੱਤਾਂ ਨੇ, ਪੂਛ ਹੈ, ਕਿਹੜਾ ਚਾਹੁੰਦਾ ਮੇਰੇ ਪੁੱਤਰ ਦੇ ਪੂਛ ਲੱਗ ਜੇ? ਕਿਹੜਾ ਚਾਹੁੰਦਾ ਚਾਰ ਪੈਰ ਲੱਗ ਜਾਣ? ਹੁਣ ਉੱਥੇ ਸ਼ੇਰ ਬਿਰਤੀ ਲਈ ਜਾਂਦੀ ਹੈ, ਨਾ ਕਿ ਸ਼ਰੀਰ ਸਰੀਰ ਲਿਆ ਜਾਂਦਾ। ਸਰੀਰ ਤਾਂ ਸ਼ੇਰ ਦਾ ਪਸ਼ੂ ਹੈ ਨਾ, ਚੌਪਾਇਆ ਹੈ, ਚਾਰਾਂ ਪੈਰਾਂ ਤੇ ਚੱਲਦਾ ਵਾ, ਪੁੱਛਲਾ ਹੈ, ਪਰ ਉੱਥੇ ਸ਼ੇਰ ਦਾ ਗੁਣ ਲਿਆ ਜਾਂਦਾ ਕਿ ਉਹਦੇ ਵਿੱਚ ਦ੍ਰਿੜਤਾ ਹੈ, ਉਹਦੇ ਵਿੱਚ ਨਿਡਰਤਾ ਹੈ। ਸ਼ੇਰ ਆਪਣਾ ਭੋਜਨ ਆਪਣੀ ਮਿਹਨਤ ਕਰਕੇ ਆਪ ਲੱਭਦਾ ਹੈ। ਦੂਜਾ ਸ਼ਬਦ ਵਰਤਿਆ ਜਾਂਦਾ ਬਾਜ। ਬਾਜ ਵੀ ਕਮਜ਼ੋਰ ਨਹੀਂ ਹੈ, ਬਾਜ ਵੀ ਕਮਦਿਲ ਨਹੀਂ ਹੈ, ਬਾਜ ਵੀ ਕਿਸੇ ਦੇ ਭੋਜਨ ਤੇ ਹੱਕ ਨਹੀਂ ਮਾਰਦਾ। ਉਹ ਜਿੰਨੀ ਦੂਰ ਮਰਜ਼ੀ ਉੱਡਦਾ ਹੋਵੇ, ਉਹਦਾ ਧਿਆਨ ਭੋਜਨ ਦੇ ਵਿੱਚ ਹੁੰਦਾ। ਉੱਥੇ ਬਿਰਤੀ ਲਈ ਜਾਂਦੀ ਹੈ, ਨਾ ਕਿ ਕਿਸੇ ਚੀਜ਼ ਦੀ ਪੂਜਾ ਕੀਤੀ ਜਾਂਦੀ ਹੈ। ਹੁਣ ਇੱਥੇ ਮਹਾਰਾਜ ਜੀ ਨੇ ਇੱਕ ਉਦਾਹਰਨ ਲਈ ਹੈ ਕਿ ਸੱਪ ਨੂੰ ਵਸ ਕਰਨ ਵਾਲੇ ਗਾਰੜ ਤਰ੍ਹਾਂ ਦੇ ਲੋਕ ਨੇ ਜਿਹੜੇ ਉਹਨੂੰ ਆਪਣੇ ਵਸ ਵਿੱਚ ਕਰ ਲੈਂਦੇ ਨੇ। ਹੁਣ ਕਹਿੰਦੇ ਉਸੇ ਹੁਣ ਉਦਾਹਰਨ ਬਾਹਰ ਦੀ ਹੈਗੀ, ਹੁਣ ਇਹਨੂੰ ਆਪਾਂ ਅੰਦਰ ਦੀ ਗੱਲ ਕਰੀਏ। ਹੁਣ ਇੱਥੇ ਪਟਾਰੀ ਕੀ ਹੈ? ਗੁਰੂ ਦਾ ਗਿਆਨ। ਤੇ ਸੱਪ ਕੀ ਬਣਿਆ ਹੋਇਆ? ਮੇਰਾ ਮਨ। ਹੁਣ ਇੱਥੇ ਬਾਹਰ ਦੇ ਸੱਪਾਂ ਦੀ ਗੱਲ ਥੋੜੀ ਕਰਦੀ ਹੈ ਬਾਣੀ, ਕਿ ਮਨ ਹੀ ਸੱਪ ਹੈ ਨਾ। ਬਹੁਤੀ ਵਾਰ ਮੇਰਾ ਬਣਿਆ ਹੋਇਆ ਮਨ ਰੂਪੀ ਸੱਪ ਸਕੇ ਭਰਾ ਨੂੰ ਵੀ ਡੰਗ ਮਾਰ ਜਾਂਦਾ, ਉਹਦੇ ਦੋ ਚਾਰ ਏਕੜ ਆਪਣੇ ਨਾਲ ਧੱਕੇ ਨਾਲ ਹੀ ਲਵਾ ਜਾਂਦਾ। ਬਹੁਤੀ ਵਾਰ ਮੇਰਾ ਸੱਪ ਬਣਿਆ ਹੋਇਆ ਮਨ ਪਤਾ ਨਹੀਂ ਕਿੰਨੇ ਮਜ਼ਦੂਰਾਂ ਦੀ ਕੀਤੀ ਮਜ਼ਦੂਰੀ ਮਿਹਨਤ ਤੇ ਡਾਕਾ ਮਾਰ ਜਾਂਦਾ। ਮੰਨ ਲਓ ਕੋਈ ਮਜ਼ਦੂਰ ਘਰ ਵਿੱਚ ਕੰਮ ਕਰਨ ਲੱਗਿਆ, ਉਹ ਕਹਿੰਦਾ ਭਾਈ ਮੈਂ ਅਨਪੜ੍ਹ, ਮੈਨੂੰ ਨਹੀਂ ਲਿਖਣਾ ਆਉਂਦਾ, ਤੇ ਮੇਰੀਆਂ ਦਿਹਾੜੀਆਂ ਤੂੰ ਲਿਖੀ ਚੱਲੀ, ਮੈਂ ਤੇਰੇ ਕੰਮ ਕਰੀ ਚੱਲਾਂਗਾ। ਚਲੋ ਜੀ, ਲਿਖੀ ਗਿਆ, ਮਹੀਨਾ ਡੇਢ ਮਹੀਨਾ ਉਹਨੇ ਕੰਮ ਕੀਤਾ, ਤੇ ਜਦੋਂ ਉਹਦਾ ਕੰਮ ਖਤਮ ਹੋ ਗਿਆ ਤੇ ਆ ਗਿਆ, ਉਹ ਕਹਿੰਦਾ ਸਰਦਾਰ ਸਾਹਿਬ ਤੁਹਾਡਾ ਕੰਮ ਹੋ ਗਿਆ ਖਤਮ, ਤੇ ਤੁਸੀਂ ਮੇਰਾ ਹਿਸਾਬ ਕਰੋ ਤੇ ਮੈਂ ਹੁਣ ਦੂਜੇ ਘਰ ਜਾਵਾਂ, ਕਿਉਂਕਿ ਮੈਂ ਤਾਂ ਰੋਜ਼ ਮਜ਼ਦੂਰੀ ਕਰਨੀ ਆ ਤੇ ਬੱਚੇ ਪਾਲਣੇ ਆ। ਤੇ ਜਦੋਂ ਸਰਦਾਰ ਸਾਹਿਬ ਹਿਸਾਬ ਕਰਨ ਲੱਗੇ, ਪਤਾ ਲੱਗਿਆ ਮਜ਼ਦੂਰ ਦੀਆਂ ਦਿਹਾੜੀਆਂ ਛੁੱਟੀਆਂ ਸੀ ਪੰਜ, ਤੇ ਇਹਨੇ ਉਹਨੂੰ ਕਹਿ ਦਿੱਤਾ ਜੀ ਤੇਰੀਆਂ ਛੁੱਟੀਆਂ ਹੈਗੀਆਂ ਨੌ। ਹੁਣ ਉਹ ਵਿਚਾਰੇ ਨੇ ਸੋਚਿਆ ਨਹੀਂ, ਭਰੋਸਾ ਕਰ ਲਿਆ, ਮਾਣ ਕਰ ਲਿਆ, ਪਰ ਉਹਨੂੰ ਕੀ ਪਤਾ ਸੀ ਕਿ ਮਨ ਰੂਪੀ ਸੱਪ ਕਿੱਦਾਂ ਦਾ। ਛੁੱਟੀਆਂ ਕੀਤੀਆਂ ਪੰਜ, ਦਸ ਦਿੱਤੀਆਂ ਨੌ, ਹੁਣ ਚਾਰ ਛੁੱਟੀਆਂ ਦੇ ਪੈਸੇ ਬਚਾ ਗਿਆ। ਭਾਵ ਕਿ ਉਹਦੇ ਤੇ ਡੰਗ ਮਾਰ ਗਿਆ ਜਿਹੜਾ ਇਹਨੂੰ ਕਮਾ ਕੇ ਦਿੰਦਾ ਰਿਹਾ। ਆਪ ਹੀ ਸੁੱਤਾ ਰਿਹਾ, ਉਹ ਰਾਤਾਂ ਨੂੰ ਪਾਣੀ ਲਾਉਂਦਾ ਰਿਹਾ ਖੇਤਾਂ ਨੂੰ, ਆਪ ਹੀ ਆਪਣੀਆਂ ਰਿਸ਼ਤੇਦਾਰੀਆਂ ਵਿੱਚ ਜਾਂਦਾ ਰਿਹਾ, ਉਹ ਇਹਦੇ ਡੰਗਰਾਂ ਨੂੰ ਪਾਣੀ ਪਿਲਾਉਂਦਾ ਰਿਹਾ, ਨਵਾਉਂਦਾ ਰਿਹਾ, ਹਰਾ ਚਾਰਾ ਪਾਉਂਦਾ ਰਿਹਾ, ਪਰ ਉਹਨੂੰ ਡੰਗ ਮਾਰ ਗਿਆ। ਬੰਦਾ ਬੰਦਾ ਹੀ ਹੁੰਦਾ ਵਾ, ਬੰਦੇ ਦੀ ਬਿਰਤੀ ਬਦਲਦੀ ਹੈ, ਸਰੀਰ ਨਹੀਂ ਬਦਲਦਾ, ਸਰੀਰ ਉਹੀ ਹੈ। ਤੇ ਸਤਿਗੁਰ ਜੀ ਦੀ ਬਾਣੀ ਨੇ ਨਾ ਬਿਰਤੀ ਦੀ ਗੱਲ ਕੀਤੀ ਹੈ। ਗੁਰਮੰਤਰ ਹੀ ਰਸ ਜੋ ਪ੍ਰਾਣੀ ਤਰਗੰਤ ਜਨ ਭ੍ਰਸ਼ਟ ਨੇ।
ਜਿਹੜੇ ਗੁਰੂ ਦੀ ਮੱਤ ਤੋਂ ਹੀਣੇ ਨੇ, ਕਹਿੰਦੇ ਉਹਨਾਂ ਦਾ ਜਿਹੜਾ ਜੀਵਨ ਹੈ ਨਾ, ਉਹ ਸੂਕਰ ਹੈ, ਗਰਦਬ ਹੈ, ਕਾਕੈ, ਸਰਪ ਨਾਲ ਤੁਲ ਖਲਾ, ਇਹਨਾਂ ਚੀਜ਼ਾਂ ਦੇ ਬਰਾਬਰ ਹੈ। ਇਹਨਾਂ ਦੇ ਸੱਪ ਵਰਗਾ, ਗਧੇ ਵਰਗਾ, ਕੂਕਰ ਵਰ, ਕੁੱਤੇ ਵਰਗਾ, ਸੂਕਰ ਹੈ, ਸੂਰ ਵਰਗਾ। ਕਿਉਂ? ਉਹਦੀ ਬਿਰਤੀ ਬਣ ਜਾਂਦੀ ਹੈ। ਸਤਿਗੁਰ ਜੀ ਸਰੀਰਾਂ ਦੀ ਗੱਲ ਨਹੀਂ ਕਰਦੇ। ਸਤਿਗੁਰ ਮਾਲਕ ਜੀ ਜਦੋਂ ਵੀ ਗੱਲ ਕਰਨਗੇ, ਸੁਰਤ ਦੀ ਗੱਲ ਕਰਨਗੇ, ਸੋਚ ਦੀ ਗੱਲ ਕਰਨਗੇ ਕਿ ਸੋਚ ਕਿੱਦਾਂ ਦੀ ਬਣ ਗਈ। ਹੁਣ ਕਹਿੰਦੇ ਹੁਣ ਸੱਪ ਬਣਿਆ ਹੋਇਆ ਮਨ ਤੇ ਇਹਨੂੰ ਗੁਰੂ ਦਾ ਸ਼ਬਦ ਰੂਪੀ ਗਾਰੜ ਮਿਲਿਆ, ਮੰਤਰ ਮਿਲਿਆ। ਗੁਰਮੁਖ ਗਾਰੜ ਜੇ ਸੁਣੈ, ਜੇ ਕਿਤੇ ਆਪਣੇ ਗੁਰੂ ਦੇ ਗਾਰੜ ਰੂਪੀ ਮੰਤਰ ਨੂੰ ਸੁਣ ਲਵੇ ਤੇ ਕਹਿੰਦੇ ਮੰਨੇ ਨਾਉ ਸੰਤੋਸ਼, ਇਹ ਵੀ ਸੰਤੋਖੀ ਬਣ ਜਾਵੇਗਾ, ਇਹਦਾ ਵੀ ਜੀਵਨ ਅੰਮ੍ਰਿਤਮਈ ਬਣ ਜਾਵੇਗਾ, ਇਹ ਵੀ ਸੱਚ ਦੇ ਰਸਤੇ ਤੇ ਚੱਲ ਪਵੇਗਾ। ਹੁਣ ਦੂਜੀ ਉਦਾਹਰਨ ਬਾਬਾ ਨਾਨਕ ਜੀ ਨੇ ਦਿੱਤੀ, ਕਹਿੰਦੇ ਮਾਗਰ ਮੱਛ ਫਹਾਈਐ ਕੁੰਡੀ ਜਾਲ ਵਤਾਏ। ਮਗਰ ਮੱਛ ਨੂੰ ਵਸ ਵਿੱਚ ਕਰਨਾ ਹੋਵੇ ਨਾ, ਦੋ ਕੰਮ ਕਰਦੇ ਨੇ ਲੋਕ, ਜਾਂ ਤਾਂ ਜਾਲ ਲਾਉਂਦੇ ਨੇ ਤੇ ਜਾਂ ਕੁੰਡੀ ਲਾਉਂਦੇ ਨੇ। ਤੇ ਹੁਣ ਜੀਵ ਬੜਾ ਸਿਆਣਾ, ਇਹਨੂੰ ਪਤਾ ਕੱਲੀ ਕੁੰਡੀ ਨਾਲ ਫਸਣਾ ਨਹੀਂ ਇਹਨੇ, ਫਿਰ ਕੁੰਡੀ ਦੇ ਨਾਲ ਮਾਸ ਲਾਇਆ ਜਾਂਦਾ। ਕੁੰਡੀਆਂ ਵੀ ਦੋ ਤਰ੍ਹਾਂ ਦੀਆਂ ਨੇ, ਜੇ ਮੱਛੀ ਨੂੰ ਪਕੜਿਆ ਜਾਂਦਾ ਉਹ ਕੁੰਡੀ ਹੋਰ ਤਰੀਕੇ ਦੀ ਹੈ, ਜੇ ਮਗਰਮੱਛ ਨੂੰ ਪਕੜਨਾ ਹੋਵੇ ਉਹ ਕੁੰਡੀ ਚੌਪਾਈ ਹੁੰਦੀ ਹੈ, ਭਾਵੇਂ ਕਿ ਉਹਦੇ ਚਾਰ ਪਾਸੇ ਦਿਸ਼ਾਵਾਂ ਹੁੰਦੀਆਂ ਨੇ, ਉਹਦੇ ਅੱਗੇ ਜ਼ਿਆਦਾ ਮਾਸ ਲਗਾਇਆ ਜਾਂਦਾ। ਤੇ ਜਦੋਂ ਜੀਭ ਦੇ ਚਸਕੇ ਕਰਕੇ, ਜੀਭ ਦੇ ਸਵਾਦ ਕਰਕੇ ਮਗਰਮੱਛ ਉਸ ਮਾਸ ਦੀ ਬੋਟੀ ਨੂੰ ਪਕੜਨ ਦਾ ਯਤਨ ਕਰਦਾ ਹੈ, ਝਪਟ ਮਾਰਦਾ ਹੈ, ਅੱਗੇ ਉਹ ਮਾਸ ਚਾਰ ਤਰ੍ਹਾਂ ਦੀ ਕੁੰਡੀ ਤੇ ਲਾਇਆ ਹੁੰਦਾ, ਜਿਹੜੀ ਖੱਬੇ ਸੱਜੇ ਉੱਪਰ ਨੀਚੇ ਚੱਲਦੀ ਹੈ। ਜਦੋਂ ਇੱਕਦਮ ਝਪਟਾ ਮਾਰਦਾ ਉਹਦੇ ਸੰਘ ਵਿੱਚ ਕੁੰਡੀ ਫਸ ਜਾਂਦੀ ਹੈ, ਤੇ ਜਿਹੜਾ ਉੱਪਰ ਸ਼ਿਕਾਰੀ ਬੈਠਾ ਉਹਨੂੰ ਪਤਾ ਲੱਗਦਾ, ਫਿਰ ਉਹ ਇੱਕਦਮ ਰੱਸੀ ਨੂੰ ਖਿੱਚਦਾ ਤੇ ਮਗਰਮੱਛ, ਜਿਹਨੂੰ ਦੁਨੀਆ ਦੇ ਲੋਕ ਕਹਿੰਦੇ ਕਿ ਦਰਿਆ ਵਿੱਚ ਰਹਿਣਾ ਤੇ ਇਹਦੇ ਨਾਲ ਵੈਰ ਨਹੀਂ ਪਾਉਣਾ ਚਾਹੀਦਾ, ਪਰ ਚਲਾਕ ਬੰਦਾ ਉਹਨੂੰ ਵੀ ਆਪਣਾ ਗੁਲਾਮ ਕਰਕੇ ਬਹਿ ਜਾਂਦਾ। ਉਦਾਹਰਨ ਵੇਖੋ ਕਿੰਨੀ ਪਿਆਰੀ, ਕਹਿੰਦੇ ਮਾਗਰ ਮੱਛ ਫਹਾਈਐ, ਮਗਰਮੱਛ ਫਸ ਜਾਂਦਾ ਹੈ, ਪਰ ਕਿਹੜੀ ਚੀਜ਼ ਨਾਲ? ਕੁੰਡੀ ਜਾਲ ਵਤਾਏ। ਜਾਂ ਤਾਂ ਜਾਲ ਲਾ ਕੇ ਫੜ ਲੈਂਦੇ ਨੇ ਤੇ ਜਾਂ ਕੁੰਡੀ ਲਾ ਕੇ ਫੜ ਜਾਂਦੇ ਨੇ। ਤੇ ਇਹ ਉਦਾਂ ਹੀ ਕਹਿੰਦੇ ਦੁਰਮਤ ਫਾਥਾ ਫਾਹੀਐ। ਉਸੇ ਤਰ੍ਹਾਂ ਭੈੜੀ ਮੱਤ ਦੀ ਕੁੰਡੀ ਜਦੋਂ ਜੀਵ ਨੂੰ ਲੱਗਦੀ ਹੈ ਨਾ, ਇਹਨੂੰ ਪਿਆਰੀ ਬੜੀ ਲੱਗਦੀ ਆ। ਇਹ ਸੋਚਦਾ ਕਿੱਥੇ ਦਿਨ ਰਾਤ ਕੰਮ ਕਰਾਂਗੇ, ਦਸ ਵੀਹ ਬਣਨੇ ਆ, ਆ ਦੋ ਨੰਬਰ ਦਾ ਕਰ ਲਓ, ਇੱਕ ਪਲ ਦੇ ਵਿੱਚ ਹੀ ਹਜ਼ਾਰਾਂ ਬਣ ਜਾਣੇ ਆ। ਕੁੰਡੀ ਬੜੀ ਪਿਆਰੀ ਲੱਗਦੀ ਹੈ, ਮਗਰਮੱਛ ਨੂੰ ਬੜਾ ਪਿਆਰਾ ਲੱਗਿਆ ਮਾਸ ਦਾ ਲੋਥੜਾ, ਪਰ ਇਹ ਨਹੀਂ ਪਤਾ ਮਾਸ ਦੇ ਲੋਥੜੇ ਦੇ ਪਿੱਛੇ ਜ਼ਿੰਦਗੀ ਭਰ ਦੀ ਗੁਲਾਮੀ ਹੈ, ਜ਼ਿੰਦਗੀ ਭਰ ਦੇ ਲਈ ਗੁਲਾਮ ਬਣਾ ਕੇ ਰੱਖੇਗਾ। ਕਹਿੰਦੇ ਦੁਰਮਤ ਫਾਥਾ ਫਾਹੀਐ ਫਿਰ ਫਿਰ ਪਛੋਤਾਏ। ਕਹਿੰਦੇ ਜਦੋਂ ਜੀਵ ਭੈੜੀ ਮੱਤ ਵਿੱਚ ਪੈ ਜਾਂਦਾ ਹੈ ਨਾ, ਤੇ ਭੈੜੀ ਮੱਤ ਇਹਨੂੰ ਵਿਸ਼ੇ ਵਿਕਾਰਾਂ ਵਾਲੇ ਪਾਸੇ ਲੈ ਜਾਂਦੀ ਹੈ, ਵਿਸ਼ੇ ਵਿਕਾਰਾਂ ਵਿੱਚ ਪਿਆ ਇਹਦੀ ਜ਼ਿੰਦਗੀ ਗਰਕ ਜਾਂਦੀ ਹੈ, ਤੇ ਮਗਰੋਂ ਪਰ ਪਛਤਾਉਂਦਾ ਵਾ। ਤੇ ਸਤਿਗੁਰੂ ਕਹਿੰਦੇ ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ ਭਾਈ।
ਤੈਨੂੰ ਸੋਝੀ ਦਿੱਤੀ, ਤੈਨੂੰ ਗਿਆਨ ਦਿੱਤਾ, ਤੈਨੂੰ ਵਿਵੇਕ ਬੁੱਧ ਦਿੱਤੀ, ਤੂੰ ਕਦੀ ਵਿਵੇਕ ਬੁੱਧ ਦੀ ਵਰਤੋਂ ਹੀ ਨਹੀਂ ਕੀਤੀ। ਤੂੰ ਰੋਜ਼ ਗੁਰੂ ਤੋਂ ਮੰਗਦਾ ਵੀ ਰਿਹਾ। ਆ ਵੇਖੋ, ਤੁਹਾਡੇ ਵਿੱਚੋਂ ਭਾਵੇਂ ਕੋਈ ਅੰਮ੍ਰਿਤਧਾਰੀ ਹੈ, ਭਾਵੇਂ ਕੋਈ ਬੇਅਮਰਤੀ ਆ, ਭਾਵੇਂ ਕੋਈ ਪਤਿਤ ਹੈ, ਜਿਸ ਦੀ ਵੀ ਅਰਦਾਸ ਹੁੰਦੀ ਹੈ, ਜਿੱਥੇ ਗੁਰੂ ਕੇ ਪਿਆਰੇ ਅਰਦਾਸ ਕਰਦੇ ਨੇ, ਉੱਥੇ ਇੱਕ ਪਹਿਰਾ ਜ਼ਰੂਰ ਪੜ੍ਹਿਆ ਜਾਂਦਾ। ਉਹਦੇ ਵਿੱਚ ਸੱਤ ਦਾਨ ਮੰਗੇ ਜਾਂਦੇ ਆ, ਤੇ ਉਹਨਾਂ ਸੱਤ ਦਾਨਾਂ ਵਿੱਚ ਇੱਕ ਦਾਨ ਹੈ ਵਿਵੇਕ ਦਾਨ। ਸ਼ਰਧਾ ਦਾਨ ਨਹੀਂ ਹੈ। ਸ਼ਰਧਾ ਤੇ ਵਿਵੇਕ ਦਾ ਬੜਾ ਫਰਕ ਹੈ। ਸਿੱਖ ਪਹਿਲਾਂ ਵਿਵੇਕੀ ਹੈ, ਮਗਰੋਂ ਸ਼ਰਧਾਵਾਨ ਹੈ। ਕੱਲੀ ਸ਼ਰਧਾ ਪ੍ਰਵਾਨ ਨਹੀਂ ਗੁਰੂ ਦੇ ਦਰ ਤੇ, ਜਦੋਂ ਤੱਕ ਵਿਵੇਕ ਨਹੀਂ ਹੈ, ਕਿਉਂਕਿ ਕੱਲੀ ਸ਼ਰਧਾ ਅੰਨ੍ਹੀ ਵੀ ਬਣ ਜਾਂਦੀ ਹੈ। ਇਕੱਲੀ ਸ਼ਰਧਾ ਵਾਲੇ ਲੋਕਾਂ ਨੂੰ ਸਮਾਂ ਪਾ ਕੇ ਲੁੱਟਿਆ ਵੀ ਜਾ ਸਕਦਾ ਹੈ, ਪਰ ਵਿਵੇਕੀ ਸਿੱਖਾਂ ਨੂੰ ਦੁਨੀਆ ਦੀ ਕੋਈ ਤਾਕਤ ਲੁੱਟ ਨਹੀਂ ਸਕਦੀ। ਕਿਉਂ? ਵਿਵੇਕ ਗੁਰੂ ਦੇ ਗਿਆਨ ਤੋਂ ਮਿਲਦਾ। ਤੇ ਉੱਥੇ ਉਹਨਾਂ ਦਾਨਾਂ ਵਿੱਚ ਇੱਕ ਦਾਨ ਵਰਤਿਆ ਜਾਂਦਾ ਹੈ ਕਿ ਜਿੱਥੇ ਸਿੱਖਾਂ ਨੂੰ ਮਹਾਰਾਜ ਜੀ ਤੁਸੀਂ ਸਿੱਖੀ ਦਾਨ ਦਿਓ, ਕੇਸ ਦਾਨ ਦਿਓ, ਰਹਿਤ ਦਾਨ ਦਿਓ, ਉੱਥੇ ਇਹਨਾਂ ਨੂੰ ਵਿਵੇਕ ਦਾਨ ਵੀ ਦਿਓ, ਇਹ ਵਿਵੇਕੀ ਬਣ ਜਾਣ, ਇਹਨਾਂ ਨੂੰ ਗਿਆਨ ਆ ਜਾਵੇ। ਤੇ ਸਾਹਿਬ ਕਹਿੰਦੇ ਹੁਣ ਵਿਵੇਕ ਦਾਨ ਤੈਨੂੰ ਦਿੱਤਾ ਸੀ, ਤੈਨੂੰ ਸੋਝੀ ਦਿੱਤੀ, ਤੈਨੂੰ ਗਿਆਨ ਦਿੱਤਾ, ਪਰ ਤੂੰ ਲਾਲਚ ਬਿਰਤੀ ਕਰਕੇ ਫਸ ਗਿਆ। ਦੁਰਮਤ ਫਾਥਾ ਫਾਹੀਐ, ਫਿਰ ਫਿਰ ਪਛੋਤਾਏ। ਹੁਣ ਪਛਤਾਉਣ ਦਾ ਕਿਤੇ ਫਾਇਦਾ ਨਹੀਂ ਆ, ਸਮਾਂ ਵਿਹਾਜ ਲਿਆ। ਜੰਮਣ ਮਰਨ ਨਾ ਸੁਝਈ, ਕਿਰਤ ਨਾ ਮੇਟਿਆ ਜਾਏ। ਤੇ ਯਾਦ ਰੱਖ, ਜਿਹੜੀ ਤੇਰੀ ਕਿਰਤ ਹੈ ਨਾ, ਤੇਰੇ ਲਿਖੇ ਹੋਏ ਲੇਖ ਹੈ, ਇਹਨਾਂ ਲੇਖਾਂ ਦੇ ਮੁਤਾਬਕ ਰੱਬ ਨੇ ਤੇਰੀ ਵਹੀ ਤਿਆਰ ਕਰਨੀ। ਇਹਨਾਂ ਲੇਖਾਂ ਦੇ ਮੁਤਾਬਕ ਕਿਰਤ ਨਾ ਮੇਟਿਆ ਜਾਏ। ਤੇਰੇ ਲਿਖੇ ਹੋਏ ਲੇਖ ਕਦੀ ਮਿਟਦੇ ਨਹੀਂ ਹੈ। ਬਾਬਾ ਤਰਲੋਚਨ ਸਾਹਿਬ ਜੀ ਦਾ ਬੜਾ ਪਿਆਰਾ ਸ਼ਬਦ ਹੈ ਧੁਰ ਕੀ ਬਾਣੀ ਵਿੱਚ, ਤੇ ਆਰੰਭਤਾ ਉਹਨਾਂ ਨੇ ਬੜੀ ਪਿਆਰੀ ਕੀਤੀ ਹੈ ਤੇ ਉਦਾਹਰਨਾਂ ਵੀ ਬੜੀਆਂ ਡੂੰਘੀਆਂ ਦਿੱਤੀਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ। ਚਲੋ ਮੇਰੇ ਕੋਲ ਸਮਾਂ ਨਹੀਂ, ਮੈਂ ਸਾਰੇ ਸ਼ਬਦ ਦੀ ਵਿਚਾਰ ਕਰਾਂ, ਕੇਵਲ ਹਿੰਟ ਮਾਤਰ ਆਪਾਂ ਸਾਂਝਾ ਕਰ ਲਈਏ। ਉਹਦਾ ਆਰੰਭਤਾ ਹੈ ਪੂਰਬਲੋ ਕਰਮ ਨਾ ਮਿਟਰੀ ਘਰ ਗੇਹਣ, ਕਿ ਹੇ ਮੇਰੀ ਜੀਵ ਰੂਪੀ ਇਸਤਰੀਏ ਭੁੱਲੜ ਜਿੰਦੇ, ਜਿਹੜੇ ਤੇਰੇ ਕਰਮ ਕੀਤੇ ਨਾ ਮਿਟਦੇ ਨਹੀਂ, ਤੇ ਉਹਨਾਂ ਕਰਮਾਂ ਦਾ ਖੱਟਿਆ ਤੈਨੂੰ ਮਿਲਣਾ ਹੀ ਮਿਲਣਾ ਵਾ, ਜਿੱਦਾਂ ਦਾ ਤੂੰ ਕੀਤਾ। ਹਾਂ, ਕਰਮਾਂ ਨੂੰ ਸੋਧਿਆ ਜਾ ਸਕਦਾ ਹੈ, ਸਾਨੂੰ ਨਵੀਂ ਦਿਸ਼ਾ ਮਿਲ ਸਕਦੀ ਹੈ ਜੇ ਸਾਨੂੰ ਸਤਿਗੁਰ ਮਿਲ ਜਾਵੇ, ਜੇ ਸਾਨੂੰ ਸਤਿਗੁਰ ਦਾ ਗਿਆਨ ਮਿਲ ਜਾਵੇ। ਤੇ ਸਾਹਿਬ ਕਹਿੰਦੇ ਹੁਣ ਜਦੋਂ ਕਰਮ ਤੇਰੇ ਨੇ, ਕਰਮਾਂ ਨੇ ਤੈਨੂੰ ਫਾਹੇ ਦੇ ਵਿੱਚ ਪਾਇਆ, ਫਾਂਸੀ ਦੇ ਵਿੱਚ ਪਾਇਆ, ਜਨਮ ਮਰਨ ਦੇ ਗੇੜ ਵਿੱਚ ਦੁਬਾਰਾ ਭੇਜ ਦਿੱਤਾ, ਭੈੜੀ ਮੱਤ ਤੂੰ ਗ੍ਰਹਿਣ ਕਰ ਲਈ, ਦੁਰ ਮੱਤ, ਦੁਰ ਕਿਹਾ ਜਾਂਦਾ ਭੈੜੀ ਨੂੰ, ਮੱਤ ਕਿਹਾ ਜਾਂਦਾ ਗਿਆਨ ਨੂੰ। ਹੁਣ ਤੂੰ ਭੈੜਾ ਗਿਆਨ ਅੰਦਰ ਹਾਸਲ ਕੀਤਾ ਤੇ ਕਹਿੰਦੇ ਉਹਦੇ ਵਿੱਚ ਤੂੰ ਫਸ ਗਿਆ, ਫਾਥਾ ਫਾਹੀ ਹੈ, ਤੈਨੂੰ ਫਾਹੀ ਪੈ ਗਈ। ਹੁਣ ਉਹ ਫਾਹੀ ਤੈਨੂੰ ਜਾਣ ਨਹੀਂ ਦਿੰਦੀ। ਕਿਉਂ? ਪਹਿਲਾਂ ਗੁਲਾਮੀ ਸਰੀਰ ਨੂੰ ਪਾਈ ਜਾਂਦੀ ਹੈ, ਮਗਰੋਂ ਉਹ ਗੁਲਾਮੀ ਜੀਵ ਜਾਂ ਜਾਨਵਰ ਮਾਨਸਿਕ ਤੌਰ ਤੇ ਲੈ ਲੈਂਦਾ।
ਤੁਸੀਂ ਦੇਖੋ, ਜਦੋਂ ਕਿਸੇ ਵੀ ਡੰਗਰ ਨੂੰ ਗੁਲਾਮ ਕੀਤਾ ਜਾਂਦਾ ਹੈ ਨਾ, ਉਹਦੇ ਕੁਝ ਸਮਾਂ ਗਲ ਵਿੱਚ ਕੋਈ ਭਾਰੀ ਚੀਜ਼ ਲਟਕਾਈ ਜਾਂਦੀ ਹੈ, ਹੌਲੀ ਹੌਲੀ ਉਹਨੂੰ ਆਪਣੀ ਉਹ ਸੁਰਤ ਵਿੱਚ ਗ੍ਰਹਿਣ ਕਰ ਲੈਂਦਾ। ਇਸੇ ਕਰਕੇ ਗੁਰਮੁਖ ਕਹਿੰਦੇ ਨੇ ਨਾ ਕਿ ਜੰਮਦੇ ਬੱਚੇ ਦੇ ਧਾਗਾ ਤਵੀਤ ਤੜਾਗੀ ਨਾ ਪਾਓ। ਕਿਉਂ? ਉਹਨੇ ਉਹ ਚੀਜ਼ ਨੂੰ ਆਪਣੀ ਸੁਰਤ ਵਿੱਚ ਟਿਕਾ ਲੈਣਾ। ਜਦੋਂ ਦਿਨ ਰਾਤ ਦੇਖੇਗਾ, ਦਿਨ ਰਾਤ ਉਹਦਾ ਜਾਪ ਕਰੇਗਾ, ਦਿਨ ਰਾਤ ਉਹਦੇ ਵਿੱਚ ਧਿਆਨ ਟਿਕਾਵੇਗਾ, ਤੁਸੀਂ ਇਹੋ ਜਿਹੇ ਬੱਚੇ ਦੀ ਕਦੀ ਮਾਨਸਿਕਤਾ ਨੂੰ ਉੱਚੀ ਕਲਾ ਵਾਲੇ ਪਾਸੇ ਲਿਜਾ ਹੀ ਨਹੀਂ ਸਕਦੇ। ਕਿਉਂ? ਉਹ ਜਨਮ ਤੋਂ ਜਿਹੜੀ ਚੀਜ਼ ਨੂੰ ਦੇਖ ਰਿਹਾ, ਉਹ, ਉਹਦਾ ਬਹੁਤ ਗਹਿਰਾ ਸੰਬੰਧ ਉਹਦੇ ਨਾਲ ਬਣ ਚੁੱਕਿਆ, ਉਹ ਦਿਨ ਰਾਤ ਦੇਖੀ ਜਾ ਰਿਹਾ। ਤੇ ਜੇ ਕਿਤੇ ਢਿੱਲੀ ਵੀ ਹੋ ਜਾਵੇ ਤੇ ਮਾਂ ਭਰਮ ਪਾ ਦਿੰਦੀ ਹੈ, ਪੁੱਤ ਤੇਰੀ ਤੜਾਗੀ ਟੁੱਟ ਗਈ, ਪੁੱਤ ਤੇਰਾ ਤਵੀਤ ਲਹਿ ਗਿਆ। ਹੁਣ ਉਹਨੇ ਉਹ ਚੀਜ਼ ਦਾ ਚਿੰਤਨ ਕਰਨਾ ਸ਼ੁਰੂ ਕਰ ਦਿੱਤਾ। ਹੁਣ ਦਿਨ ਰਾਤ ਉਹਦੇ ਜਾਪ ਤੋਂ ਅਜਪਾ ਜਾਪ ਬਣ ਗਿਆ, ਭਾਵੇਂ ਕਿ ਉਹ ਮੰਨ ਕੇ ਬਹਿ ਗਿਆ ਕਿ ਮੈਂ ਤੰਦਰੁਸਤ ਨਹੀਂ ਰਹਿੰਦਾ, ਜਿਹੜਾ ਮੇਰੇ ਗਲ ਵਿੱਚ ਜਾਂ ਮੇਰੇ ਡੋਲੇ ਵਿੱਚ ਜਾਂ ਮੇਰੇ ਗੁੱਟ ਤੇ ਜਾਂ ਮੇਰੇ ਗਿੱਟੇ ਤੇ ਧਾਗਾ ਬੰਨਿਆ ਨਾ, ਮੈਨੂੰ ਇਹ ਤੰਦਰੁਸਤ ਰੱਖਦਾ। ਇਹਦਾ ਜਾਪ ਚਲਾ ਗਿਆ। ਇਹ ਬਹੁਤ ਗਹਿਰੀ ਡੂੰਘੀ ਵਿਚਾਰ ਉਹਦੇ ਅਵਚੇਤਨ ਮਨ ਵਿੱਚ ਜਾ ਕੇ ਬਹਿ ਗਈ। ਤੇ ਹੁਣ ਤੁਸੀਂ ਇਹੋ ਜਿਹੇ ਬੰਦੇ ਨੂੰ ਕਹੋ ਗੁਰੂ ਦੇ ਕੜੇ ਤੇ ਭਰੋਸਾ ਕਰ ਲਾ, ਉਹ ਕਹੂਗਾ ਨਹੀਂ ਨਹੀਂ ਨਹੀਂ, ਮੈਨੂੰ ਨਹੀਂ ਭਰੋਸਾ। ਕਿਉਂ? ਮੇਰਾ ਤਾਂ ਕਾਰੋਬਾਰ ਚੱਲੇਗਾ ਹੀ ਤਾਂ ਜੇ ਸਾਡੇ ਪਰਿਵਾਰ ਦੇ ਫਲਾਨੇ ਬਾਬੇ ਕੋਲੇ ਜਾਣਗੇ, ਉੱਥੋਂ ਉਹ ਧਾਗਾ ਕਰਕੇ ਦੇਵੇਗਾ, ਉਹ ਧਾਗਾ ਮੇਰੀ ਭੂਆ ਮਾਸੀ ਚਾਚੀ ਲੈ ਕੇ ਆਵੇਗੀ, ਫਿਰ ਇੱਥੇ ਮੈਂ ਆਪਦੇ ਗੁੱਟ ਤੇ ਬੰਨਾਂਗਾ, ਫਿਰ ਮੇਰਾ ਕਾਰਜ ਰਾਸ ਆਵੇਗਾ। ਤੇ ਗੁਰੂ ਕੀ ਕਹਿ ਰਹੇ ਆ? ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਕਮਾਲ ਦੀ ਗੱਲ ਹੈ, ਗੁਰੂ ਕਹਿ ਰਹੇ ਆਪਣੇ ਘਰ ਵਿੱਚ ਟਿਕ ਜਾ, ਤੇਰੇ ਕਾਰਜ ਸਾਰੇ ਰਾਸ ਹੋ ਜਾਣਗੇ। ਪਰ ਮੈਂ ਕਹਿੰਦਾ ਨਹੀਂ ਜੀ, ਜਿੰਨਾ ਚਿਰ ਮੈਂ ਗੱਡੀ ਦੇ ਸਟੀਅਰਿੰਗ ਨੂੰ ਧਾਗਾ ਤਵੀਤ ਨਾ ਬੰਨ ਲਵਾਂ, ਮੇਰੇ ਕਾਰਜ ਹੀ ਰਾਸ ਨਹੀਂ ਹੋਣਾ। ਹੁਣ ਇੱਥੇ ਇੱਥੇ ਇੱਕ ਚੀਜ਼ ਨੂੰ ਝੂਠੀ ਸਿੱਧ ਕਰਨਾ ਪਵੇਗਾ, ਜਾਂ ਗੁਰੂ ਦੀ ਮੱਤ ਤੇ ਜਾਂ ਬਾਹਰ ਦੀ ਮੱਤ। ਇਸੇ ਕਰਕੇ ਗੁਰਸਿੱਖੀ ਵਿੱਚ ਜੰਮਦੇ ਬੱਚੇ ਨੂੰ ਬਾਣੀ ਦੀ ਗੁੜ੍ਹਤੀ ਦਿੱਤੀ ਜਾਂਦੀ ਹੈ। ਇੱਥੇ ਬੱਚੇ ਦੇ ਕੜਾ ਪਹਿਨਾਇਆ ਜਾਂਦਾ ਹੈ ਤਾਂ ਕਿ ਇਹ ਬੱਚਾ ਜ਼ਿੰਦਗੀ ਭਰ ਇਹ ਭਾਵ ਰੱਖੇ ਕਿ ਇਹ ਕੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਿੱਤਾ ਹੋਇਆ, ਇਹ ਕੜੇ ਦੇ ਬਰਾਬਰ ਮੈਂ ਕਿਸੇ ਧਾਗੇ ਤਵੀਤ ਨੂੰ ਜਗ੍ਹਾ ਨਹੀਂ ਦੇਵਾਂਗਾ। ਐਵੇਂ ਨਹੀਂ ਕਕਾਰ, ਇਹ ਕੋਈ ਫਾਰਮੈਲਿਟੀ ਨਹੀਂ ਹੈ ਵੀ ਦਸ ਵੀਹ ਰੁਪਏ ਦਾ ਲੈ ਲਿਆ ਤੇ ਗੁੱਟ ਦੇ ਵਿੱਚ ਪਾ ਲਿਆ। ਸਤਿਗੁਰ ਜੀ ਗਹਿਰੀ ਰਮਜ਼ ਸਾਨੂੰ ਸਮਝਾਉਣਾ ਕਰਦੇ ਨੇ ਕਿ ਜਿਹੜੀ ਚੀਜ਼ ਅਜਪਾ ਜਾਪ ਦੇ ਵਿੱਚ ਚਲੀ ਜਾਂਦੀ ਹੈ ਨਾ, ਉਹ ਜੀਵ ਦੀ ਸੁਰਤ ਵਿੱਚ ਬੈਠ ਜਾਂਦੀ ਹੈ। ਦੁਰਮਤ ਫਾਥਾ ਫਾਹੀਐ, ਫਿਰ ਫਿਰ ਪਛੋਤਾਏ, ਜੰਮਣ ਮਰਨ ਨਾ ਸੁਝਈ, ਕਿਰਤ ਨਾ ਮੇਟਿਆ ਜਾਏ। ਤੇ ਯਾਦ ਰੱਖਿਓ, ਹੁਣ ਜਿੱਦਾਂ ਦੀ ਤੇਰੀ ਕਿਰਤ ਬਣ ਗਈ ਹੈ ਨਾ, ਇਹਨੂੰ ਤੂੰ ਮਿਟਾ ਨਹੀਂ ਸਕਦਾ। ਇਹਨੂੰ ਮਿਟਾਉਣ ਦਾ ਇੱਕੋ ਤਰੀਕਾ ਹੈ, ਉਹ ਸਤਿਗੁਰ ਦੀ ਬਾਣੀ, ਸਤਿਗੁਰ ਦਾ ਉਪਦੇਸ਼। ਜੇ ਤੂੰ ਗੁਰੂ ਦੇ ਉਪਦੇਸ਼ ਦੇ ਵਿੱਚ ਰਹਿਣਾ ਸਿੱਖ ਲਵੇਂ ਤੇ ਗੁਰੂ ਹੌਲੀ ਹੌਲੀ ਆਹ ਤੇਰੀਆਂ ਪਈਆਂ ਹੋਈਆਂ ਫਾਹੀਆਂ ਨੂੰ ਕੱਟ ਦਿੰਦਾ ਹੈ, ਬੰਧਨਾਂ ਨੂੰ ਤੋੜ ਦਿੰਦਾ ਹੈ ਤੇ ਤੇਰੀ ਜ਼ਿੰਦਗੀ ਦੀ ਖਲਾਸੀ ਹੋ ਜਾਂਦੀ ਹੈ। ਰਹਿੰਦੀ ਸ਼ਬਦ ਦੀ ਵਿਚਾਰ ਆਪਾਂ ਕੱਲ ਦੇ ਦਿਨ ਕਰਾਂਗੇ। ਭੁੱਲਾਂ ਦੀ ਖਿਮਾ, ਆਪ ਸਮੁੱਚੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਬੜੇ ਪਿਆਰ ਦੇ ਨਾਲ ਗੁਰੂ ਦੇ ਦਰ ਦੀਆਂ ਬਾਤਾਂ ਨੂੰ ਬਹਿ ਕੇ ਸੁਣਿਆ। ਆਓ ਸਾਡੇ ਬਹੁਤ ਹੀ ਸਤਿਕਾਰਯੋਗ ਗਿਆਨੀ ਬਲਵੰਤ ਸਿੰਘ ਜੀ ਰੁਪਾਲੋਂ ਤੇ ਇਹਨਾਂ ਦੇ ਜਥੇ ਪਾਸੋਂ ਢਾਡੀ ਵਾਰਾਂ ਸ਼ਰਵਣ ਕਰੀਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।